ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਇਨਸਾਨ ਨੂੰ ਉਹ ਰਸਤਾ ਦੱਸ ਸਕਦੀ ਹੈ, ਜਿਸ ਰਸਤੇ ਤੇ ਚੱਲ ਕੇ ਇਨਸਾਨ ਪਰਮਾਤਮਾ ਦੇ ਕੋਲ ਪਹੁੰਚ ਸਕਦਾ ਹੈ ਅਤੇ ਉਹ ਆਨੰਦ ਪ੍ਰਾਪਤ ਕਰ ਸਕਦਾ ਹੈ ਜੋ ਪਰਮਾਤਮਾ ਦੀ ਮਿਹਰ ਦੇ ਨਾਲ ਹੀ ਪ੍ਰਾਪਤ ਹੁੰਦਾ ਹੈ। ਇੱਕ ਛੋਟੀ ਜਿਹੀ ਕਥਾ। ਜਦੋਂ ਸਵਰਗ ਦੇ ਰਸਤੇ ਦੇ ਉੱਤੇ ਭੀੜ ਲੱਗੀ ਹੋਈ ਸੀ, ਇੱਕ ਸ਼ੇਰ ਨੂੰ ਸਵਰਗ ਵਿੱਚ ਭੇਜ ਦਿੱਤਾ ਗਿਆ। ਇੱਕ ਵਿਅਕਤੀ ਪਰਮਾਤਮਾ ਨੂੰ ਬੋਲਿਆ ਕਿ ਮਹਾਰਾਜ, ਇਹ ਸ਼ੇਰ ਕਿਵੇਂ ਸਵਰਗ ਵਿੱਚ ਜਾ ਸਕਦਾ ਹੈ? ਇਹ ਤਾਂ ਪਾਪੀ ਹੈ। ਭਗਵਾਨ ਨੇ ਕਿਹਾ ਕਿ ਤੈਨੂੰ ਕਿਵੇਂ ਪਤਾ ਕਿ ਇਹ ਪਾਪੀ ਹੈ? ਵਿਅਕਤੀ ਬੋਲਿਆ, ਕਿਤਾਬਾਂ ਵਿੱਚ ਲਿਖਿਆ ਹੋਇਆ ਹੈ ਕਿ ਜਾਨਵਰਾਂ ਨਾਲੋਂ ਇਨਸਾਨ ਉੱਚ ਹੈ। ਭਗਵਾਨ ਨੇ ਕਿਹਾ, ਕਿਹੜੀ ਕਿਤਾਬ ਵਿੱਚ ਲਿਖਿਆ ਹੈ? ਤੂੰ ਕਿਤਾਬਾਂ ਦੀ ਗੱਲ ਕਰਦਾ ਹੈ। ਜੋ ਪਰਮਾਤਮਾ ਨੇ ਤੇਰੇ ਅੰਦਰ ਕਿਤਾਬ ਛਾਪੀ ਹੋਈ ਹੈ, ਉਹ ਤਾਂ ਤੂੰ ਕਦੇ ਖੋਲ੍ਹੀ ਨਹੀਂ, ਉਸ ਨੂੰ ਤਾਂ ਕਦੇ ਤੂੰ ਪੜ੍ਹਿਆ ਨਹੀਂ। ਉਸ ਕਿਤਾਬ ਦੇ ਉੱਪਰ ਤਾਂ ਤੂੰ ਲਾਲਚ ਦੀ ਚਾਦਰ ਪਾਈ ਹੋਈ ਸੀ, ਜਿਸ ਤੋਂ ਤੈਨੂੰ ਗਿਆਨ ਮਿਲਣਾ ਸੀ। ਹੁਣ ਸ਼ੇਰ ਸ਼ਿਕਾਰ ਜ਼ਰੂਰ ਕਰਦਾ ਸੀ, ਪਰ ਕਿਸੇ ਦਾ ਦਿਲ ਨਹੀਂ ਸੀ ਦੁਖਾਂਦਾ। ਤੂੰ ਕਿੰਨੇ ਲੋਕਾਂ ਦਾ ਦਿਲ ਦੁਖਾਇਆ। ਤੈਨੂੰ ਕਿਸਨੇ ਕਿਹਾ ਸੀ ਕਿ ਪਰਮਾਤਮਾ ਜਾਨਵਰਾਂ ਤੋਂ ਦੂਰ ਹੈ? ਉੱਧਰੋਂ ਸ਼ੇਰ ਆ ਗਿਆ ਅਤੇ ਬੋਲਿਆ, ਮਹਾਰਾਜ, ਮੈਂ ਜਨਮ ਲੈਣਾ ਚਾਹੁੰਦਾ ਹਾਂ ਦੁਬਾਰਾ ਧਰਤੀ ਦੇ ਉੱਤੇ, ਪਰ ਮੈਨੂੰ ਇਨਸਾਨ ਦਾ ਜਨਮ ਨਾ ਦੇਣਾ। ਮੈਂ ਇੱਕ ਪੇੜ ਦੇ ਦਰਖਤ ਦੇ ਰੂਪ ਵਿੱਚ ਧਰਤੀ ਤੇ ਜਨਮ ਲੈਣਾ ਚਾਹੁੰਦਾ ਹਾਂ, ਤਾਂ ਜੋ ਮੈਂ ਡਿਸਟਰਬ ਨਾ ਹੋਵਾਂ ਅਤੇ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਰਵਾਂ। ਉਦੋਂ ਤੱਕ ਪਰਮਾਤਮਾ ਦਾ ਨਾਮ ਲੈਂਦਾ ਰਵਾਂ ਜਦੋਂ ਤੱਕ ਤੁਹਾਡੀ ਇੱਛਾ ਹੋਵੇ। ਜਦੋਂ ਤੁਸੀਂ ਮੈਨੂੰ ਬੁਲਾਉਣਾ ਚਾਹਵੋ, ਕਟਵਾ ਦੇਣਾ ਅਤੇ ਮੈਂ ਵਾਪਸ ਤੁਹਾਡੇ ਕੋਲ ਆ ਜਾਵਾਂਗਾ। ਇਹ ਸਭ ਸੁਣ ਕੇ ਪਰਮਾਤਮਾ ਬਹੁਤ ਖੁਸ਼ ਹੋਏ। ਇਹ ਸੁਣ ਕੇ ਇਨਸਾਨ ਹੁਣ ਚੁੱਪ ਹੋ ਚੁੱਕਾ ਸੀ, ਕਿਉਂਕਿ ਇਨਸਾਨ ਦੀ ਸੋਚ ਦੇ ਅੱਗੇ ਉਸ ਸ਼ੇਰ ਦੀ ਸੋਚ ਬਹੁਤ ਉੱਚੀ ਸੀ ਅਤੇ ਉਹ ਸ਼ੇਰ ਦੇ ਅੱਗੇ ਇਨਸਾਨ ਕੁਝ ਵੀ ਨਹੀਂ ਸੀ, ਕਿਉਂਕਿ ਉਹ ਇੱਕ ਸਥਿਰ ਹੋ ਕੇ ਪਰਮਾਤਮਾ ਦਾ ਨਾਮ ਜਪਣਾ ਚਾਹੁੰਦਾ ਸੀ। ਉਹ ਸ਼ੇਰ ਪੇੜ ਬਣ ਕੇ ਪਰਮਾਤਮਾ ਦਾ ਨਾਮ ਜਪ ਕੇ ਅਮਰ ਹੋਣਾ ਚਾਹੁੰਦਾ ਸੀ ਅਤੇ ਪਰਮਾਤਮਾ ਦਾ ਉਹ ਰਸ ਪ੍ਰਾਪਤ ਕਰਨਾ ਚਾਹੁੰਦਾ ਸੀ ਜੋ ਆਮ ਇਨਸਾਨ ਦੀ ਸੋਚ ਤੋਂ ਪਰੇ ਹੈ ਅਤੇ ਪਰਮਾਤਮਾ ਦੇ ਨਾਲ ਮਿਲ ਕੇ ਹੀ ਉਹ ਰਸ ਪ੍ਰਾਪਤ ਕੀਤਾ ਜਾ ਸਕਦਾ ਹੈ। ਬਸ ਇਨਸਾਨ ਦੀ ਸੋਚ ਦੇ ਅੱਗੇ ਪਰਮਾਤਮਾ ਬਹੁਤ ਨੇੜੇ ਹੈ ਅਤੇ ਸੋਚਣ ਦੀ ਹੀ ਗੱਲ ਹੈ। ਪਰਮਾਤਮਾ ਬਾਹਰ ਨਹੀਂ, ਅੰਦਰ ਹਨ, ਬਸ ਖੋਜਣ ਦੀ ਲੋੜ ਹੈ। ਧੰਨ Baba Shri Chand Ji ਮਹਾਰਾਜ।